ਬਈ ਜੋ ਜਾਨਵਰ ਆਪਣੇ ਘੋੜਿਆਂ ਵਾਲੇ ਮੇਲੇ ਤੇ ਤੁਹਾਨੂੰ ਵਿਖਾਉਣੇ ਆ, ਜਿਵੇਂ ਆਹ ਸਟੋਰੀ ਲੱਗੀ ਆ ਜਿਹੜੀ ਸੁਖਬੀਰ ਸਿੰਘ ਚੱਠਾ ਸਟੱਡ ਫਾਰਮ ਤਲਵੰਡੀ ਸਾਬੋ, ਜਿਨ੍ਹਾਂ ਦਾ ਕਿ ਸੰਗਤ ਰੋਡ ਤੇ
ਇੱਥੇ ਬਾਈ ਵਕੀਲ ਕੋਲੇ ਆਇਆ, ਉਹਦੇ ਬਾਅਦ ਵੱਡੇ ਕੋਲੇ।
ਇਹਨਾਂ ਦੇ ਨੰਬਰ, ਜੇ ਕਿਸੇ ਨੇ ਕੋਈ ਘੋੜਿਆਂ ਦੀ ਜਾਣਕਾਰੀ ਲੈਣੀ ਹੋਵੇ ਜਾਂ ਕਿਸੇ ਨੇ ਘੋੜਾ ਘੋੜੀ ਪਾਲਣੇ ਹੋਣ ਤੇ ਬਾਈਆਂ ਕੋਲੇ ਆ ਕੇ ਤੁਸੀਂ ਮਿਲ ਸਕਦੇ ਹੋ। ਦਲੀਪ ਸਿੰਘ ਚੱਠਾ, ਰਾਮਾ ਰੋਡ, ਬਹੁਤ ਪੁਰਾਣੇ ਘੋੜੇ ਘੋੜੀਆਂ ਪਾਲਦੇ ਇਹ। ਬਾਈਆਂ ਦਾ ਬਹੁਤ ਚੰਗਾ ਕੰਮ ਆ। ਬਾਕੀ ਜੇ ਕਿਸੇ ਨੇ ਕੋਈ ਘੋੜਾ ਘੋੜੀ ਖਰੀਦਣੀ ਹੋਵੇ ਤੇ ਤੁਹਾਨੂੰ ਬਾਈ ਜਾਣਕਾਰੀ ਵੀ ਦੇਣਗੇ ਤੇ ਘੋੜਾ ਘੋੜੀ ਨਾਲ ਜਾ ਕੇ ਖਰੀਦ ਵੀ ਦੇਵਾਂਗੇ। ਤੇ ਉਹ ਬਾਈਆਂ ਦੇ ਨੰਬਰ ਆ, ਇਹਨਾਂ ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਬਾਈਆਂ ਤੋਂ ਪ੍ਰੋਪਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਆ ਵੀ ਚੱਠਾ ਸਾਹਿਬ ਜੀ ਦੀ ਘੋੜਾ ਉਹਨਾਂ ਦਾ, ਚੱਠਾ ਸਟੱਡ ਫਾਰਮ। ਬਾਕੀ ਜਾਨਵਰ ਇਹਨਾਂ ਕੋਲ ਘਰੇ ਆ ਬਾਈ, ਜੇ ਕਿਸੇ ਨੇ ਜਾਨਵਰ ਕੋਈ ਖਰੀਦਣਾ ਹੋਵੇ ਜਾਂ ਕੋਈ ਜਾਨਵਰ ਦੇਖਣੇ ਹੋਣ। ਤੇ ਆ ਅਗਲੀ ਸਟੋਰੀ ਆ ਗਈ ਜਿਹੜੀ ਸਿੱਧੂ ਸਟੱਡ ਫਾਰਮ ਅਕਲੀਆ ਤਲਵੰਡੀ। ਨਾਮ ਅਰਜਨ, ਹੀਰਾ ਦਾ ਬੱਚਾ, ਕੱਦ ਅਠਾਹਠ ਇੰਚ, ਉਮਰ ਪੰਜ ਸਾਲ। ਆ ਤੁਸੀਂ ਘੋੜਾ ਵੇਖ ਸਕਦੇ ਹੋ, ਘੋੜੀਆਂ ਨੇ ਬਾਈਆਂ ਕੋਲੇ, ਇਹਨਾਂ ਦਾ ਵੀ ਪੂਰਾ ਵਧੀਆ ਚੰਗਾ ਕੰਮ ਆ। ਇਹ ਅਕਲੀਆ ਤਲਵੰਡੀ ਤੋਂ ਆ, ਬਾਈਆਂ ਦਾ ਨੰਬਰ ਹੈਗਾ। ਜੇ ਕਿਸੇ ਨੇ ਕੋਈ ਘੋੜਾ ਘੋੜੀ ਖਰੀਦਣੀ ਹੋਵੇ ਤੇ ਜਾਂ ਕੋਈ ਜਾਣਕਾਰੀ ਲੈਣੀ ਹੋਵੇ, ਤੁਸੀਂ ਬਾਈਆਂ ਨਾਲ ਸੰਪਰਕ ਕਰਕੇ ਬਾਈਆਂ ਕੋਲੇ ਆ ਕੇ ਬਾਈਆਂ ਤੋਂ ਪ੍ਰੋਪਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਅਰਜਨ ਦੇ ਘੋੜੇ ਦਾ ਬੱਚਾ। ਹਾਂ, ਚੈਂਪੀਅਨ ਰਿਹਾ ਪੰਜ ਵਾਰੀ ਹੀਰਾ। ਇਹ ਆਏ ਬਾਈ ਬਠਿੰਡੇ ਤੋਂ। ਇਹਨਾਂ ਦਾ ਘੋੜਾ ਹੀਰਾ ਪੰਜ ਵਾਰੀ ਚੈਂਪੀਅਨ ਰਹਿ ਚੁੱਕਿਆ ਗਾ। ਬਾਈ ਵੀਡੀਓ ਤੇ ਬਣੇ ਰਹੋ, ਤੁਹਾਨੂੰ ਪ੍ਰੋਪਰ ਸਾਰਾ ਮੇਲਾ, ਸਾਰੇ ਮੇਲੇ 'ਚ ਆਪਾਂ ਦਿਖਾਵਾਂਗੇ ਕਿੰਨੇ ਘੋੜੇ ਘੋੜੀਆਂ ਗਏ ਆ। ਦੰਦੀਵਾਲ ਸਟੱਡ ਫਾਰਮ, ਰਾਮਾ ਮੰਡੀ, ਬਠਿੰਡਾ। ਇਹ ਬਾਈਆਂ ਕੋਲੇ ਜਿਹੜਾ ਘੋੜਾ, ਉਹਦਾ ਏਜ ਆ ਚਾਲੀ, ਕੱਦ ਛਿਆਹਠ ਇੰਚ। ਆਹ ਬਾਈਆਂ ਦਾ ਘੋੜਾ ਗਾ, ਤੁਸੀਂ ਘੋੜਾ ਦੇਖ ਸਕਦੇ ਹੋ, ਬਹੁਤ ਸੁੰਦਰ।
ਆਹ ਬਾਈਆਂ ਦਾ ਨੰਬਰ ਆ ਬਾਈ, ਜੇ ਕਈ ਵਾਰੀ ਕਿਸੇ ਨੇ ਕੋਈ ਘੋੜੀ ਕ੍ਰਾਸ ਕਰਾਉਣੀ ਹੋਵੇ ਤੇ ਜਾਂ ਕੋਈ ਘੋੜੇ ਘੋੜੀਆਂ ਰੱਖਣ ਵਾਸਤੇ ਕੋਈ ਮਦਦ ਦੀ ਲੋੜ ਹੋਵੇ, ਬਾਈਆਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਬਾਈ ਤੁਹਾਨੂੰ ਸਲਾਹ ਦੇ ਦੇਣਗੇ। ਗੁਰਵਿੰਦਰ ਸਿੰਘ ਗੋਰਾ, ਜੱਜਲ ਸਟੱਡ ਫਾਰਮ, ਕੱਦ ਅਠਾਹਠ ਇੰਚ। ਗੁਰਵਿੰਦਰ ਸਿੰਘ ਗੋਰਾ ਬਾਈ ਦਾ ਮੋਬਾਈਲ ਨੰਬਰ ਤੇ ਬਾਈ ਦਾ ਤੁਸੀਂ ਘੋੜਾ ਚੈੱਕ ਕਰ ਸਕਦੇ ਹੋ। ਬਹੁਤ ਸੁੰਦਰ ਤੇ ਚੰਗਾ ਉੱਚੇ ਕੱਦ ਦਾ ਘੋੜਾ, ਅਠਾਹਠ ਇੰਚ ਕੱਦ ਦਾ, ਅਲੀ ਸ਼ਾਨ ਦਾ ਪੁੱਤ ਆ, ਸੂਰਜ ਮਖਿਆਲੀ ਦਾ ਵਾਲਿਆਂ ਦਾ ਬੱਚਾ ਇਹ ਸ਼ੇਸ਼ਨਾਗ। ਇਹ ਵੀ ਬਾਈ ਜੱਜਲ ਤੋਂ ਆ, ਪਰ ਜਗਦੇਵ ਸਿੰਘ ਨਾਗਰਾਜ, ਕੱਦ ਸਤਾਹਠ ਇੰਚ, ਜੱਜਲ ਸਟੱਡ ਫਾਰਮ ਤੇ ਬਾਈ ਦਾ ਥੱਲੇ ਮੋਬਾਈਲ ਨੰਬਰ ਆ। ਜੇ ਕਿਸੇ ਨੇ ਕੋਈ ਘੋੜਾ ਖਰੀਦਣਾ ਹੋਵੇ ਜਾਂ ਬਾਈਆਂ ਤੋਂ ਕੋਈ ਰਾਇਵਾੜੀ ਲੈਣੀ ਹੋਵੇ, ਤੁਸੀਂ ਲੈ ਸਕਦੇ ਹੋ। ਇਹ ਮੱਝੂ ਕੇ ਬਲੱਡ ਲਾਈਨ ਦਾ ਬਾਈ ਸ਼ੇਸ਼ਨਾਗ ਦਾ ਬੱਚਾ, ਕੱਦ ਸਤਾਹਠ ਇੰਚ। ਬਾਕੀ ਵੀ ਸਟੋਰੀਆਂ ਬਹੁਤ ਸੋਹਣੀਆਂ ਲਾਈਆਂ ਹੋਈਆਂ ਨੇ। ਜਿੰਨੇ ਵੀ ਇੱਥੇ ਬਾਈ ਆਏ ਆ, ਪੂਰੇ ਸ਼ੌਂਕ ਦੇ ਕਹਿੰਦੇ ਰਹਿੰਦੇ ਆ ਤੇ ਸ਼ੌਂਕ ਦੇ ਮੁੱਲ ਆ ਨਾ। ਆਹ ਭਾਗੀ ਬੰਦਰ ਸਟੱਡ ਫਾਰਮ ਆ, ਆਹ ਭਾਗੀ ਬੰਦਰ ਸਟੱਡ ਫਾਰਮ ਤੇ ਬਾਈਆਂ ਦੇ ਮੋਬਾਈਲ ਨੰਬਰ। ਪਰਬਤ, ਕੱਦ ਛਿਆਹਠ ਪੁਆਇੰਟ ਪੰਜ ਇੰਚ, ਇੰਦਰ ਭੰਗੂ ਦਾ ਬੱਚਾ ਬਈ ਇਹ। ਸਵਰਾਣ ਸਿੰਘ ਭਾਗੀ ਬੰਦਰ। ਇਹ ਵੀ ਭਾਗੀ ਬੰਦਰ ਤੋਂ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ। ਰਾਮਸਰਾ ਬਠਿੰਡਾ।
ਰਾਮਾ ਮੰਡੀ ਰਾਮਸਰਾ, ਇਹਨਾਂ ਦਾ ਵੀ ਬਹੁਤ ਵੀ ਨਾਮ ਮਸ਼ਹੂਰ ਆ ਨਾ। ਇਹ ਵੀ ਤੁਸੀਂ YouTube, Instagram 'ਤੇ ਇਹਨਾਂ ਦੇ ਤੁਸੀਂ ਵੀਡੀਓ ਦੇਖਦੇ ਹੋਵੋਗੇ। ਇਹ ਵੀ ਬਹੁਤ ਚਿਰ ਦੇ ਵੀ ਕੰਮ ਕਰ ਰਹੇ ਆ। Maan stud farm, Resham Maan, Maan stud farm, ਜ਼ਿਲ੍ਹਾ ਬਠਿੰਡਾ। ਇਹ ਆ ਬਈ ਮਾਨ ਸਟੱਡ ਫਾਰਮ, ਜਗ੍ਹਾ ਰਾਮ ਤੀਰਥ। ਆਹ ਤਾਂ ਤੁਸੀਂ ਬਾਈ ਨੂੰ ਬਹੁਤ ਜਾਣਦੇ ਹੋਵੋਗੇ, ਜੋ ਕਿ ਆਪਣੇ ਢਿੱਲੋਂ ਬਾਈ ਵਰਗਿਆਂ ਨਾਲ ਅਕਸਰ ਹੀ ਦੇਖੇ ਜਾਂਦੇ ਆ ਇਹ। ਤੇ ਬਾਈ ਦਾ ਬਈ, ਤੇ ਬਾਈ ਕੋਲੇ ਆਹ ਜਾਨਵਰ ਵਿਕਾਊ ਹੈਗਾ, ਜੇ ਕਿਸੇ ਨੇ ਲੈਣਾ ਹੋਵੇ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਆਹ ਬਾਈ ਦਾ ਮੋਬਾਈਲ ਨੰਬਰ ਆ।
ਹਰਮਨ ਕਿੱਧਰ ਗਿਆ ਓਏ?
ਲਾਲੇ ਦਾ ਬਾਈ ਮਾਰਵਾੜੀ ਆ ਆ ਨੁਗਰਾ।
ਇਹ ਨੁਕਰਾ ਤੇ ਮਾਰਵਾੜੀ ਬਾਈ ਆ। ਤੇ
ਹਾਂ ਜੀ,
ਬਾਈ ਇਹ ਮਾੜੀ ਮੂਹਰਲੀ ਲੱਤ ਮਾਰਦਾ, ਰੱਸਾਂ ਨਾਲ ਪਾਲੇ ਲੱਤ ਚ।
ਕੰਮ ਕੜਾਹੀ ਦਾ, ਕੰਮ ਕੜਾਹੀ ਦਾ ਮੈਂ ਆਪਣੀ ਇਹ ਵੀ
ਜੈ ਨੇ ਗਾਲਾਂ ਮਾਰਦਾ ਲੱਤਾਂ ਦਾ।
ਉਹ ਮਾਰਦਾ ਭਾਂਡਾ ਚਾਰ ਮੱਥੇ 'ਚ ਦਾ।
ਦੋ ਦਾ ਗੋਡੇ ਤੇ ਮਰਵਾਤੀਆਂ।
ਮੈਨੂੰ ਚੀਨਾ ਕਹਿੰਦਾ ਕਿਵੇਂ ਲੱਤਾਂ ਮਾਰੀ ਜਾਂਦਾ ਇਹ, ਮੈਂ ਅੱਜ ਕਰਕੇ ਲਿਆਂਦਾ ਇਲਾਜ।
ਪੰਜਾਬ ਨਸਲ ਦਾ ਘੋੜਿਆਂ ਦਾ ਪਹਿਲਾ ਸ਼ੋਅ ਪਟਿਆਲਾ, ਮਿਤੀ ਸੱਤ ਅੱਠ ਮਾਰਚ ਦੋ ਹਜ਼ਾਰ ਛੱਬੀ ਨੂੰ ਵੀ ਪਟਿਆਲੇ ਹੋਣ ਜਾ ਰਿਹਾ ਪਹਿਲਾ ਨਸ। ਹਾਂ ਵੀ ਬਾਬਾ ਜੋਰਾ ਅਮਰ ਸਟੱਡ ਫਾਰਮ ਐਡ ਲੈ ਲਿਆ ਰੋਡ ਤੇ ਬਈ। ਇਹ ਬਾਈ ਗੁਰੂ ਘਰ ਕੋਲੇ ਉੱਥੇ ਰਹਿੰਦੇ ਨੇ। ਤੇ ਜੇ ਕਿਸੇ ਨੇ ਬਈ ਕੋਈ ਜਾਣਕਾਰੀ ਲੈਣੀ ਹੋਵੇ ਘੋੜਾ ਪਾਲਣ ਤੋਂ ਪਹਿਲਾਂ, ਘੋੜਾ ਖਰੀਦਣ ਤੋਂ ਪਹਿਲਾਂ, ਤੇ ਤੁਸੀਂ ਆ ਬਾਬਾ ਜੀ ਕੋਲੇ ਆ ਸਕਦੇ ਹੋ, ਬਾਬਾ ਜੋਰਾ, ਤੇ ਤੁਹਾਨੂੰ ਪ੍ਰੋਪਰ ਜਾਣਕਾਰੀ ਦੇ ਦੇਣਗੇ ਵੀ ਕਿਹੜੀ ਨਸਲ ਦਾ ਘੋੜਾ ਤੁਸੀਂ ਲਓ, ਕਿੰਨੇ ਕੁ ਰੁਪਈਆਂ ਦਾ ਲੈਣਾ, ਘੋੜਾ ਲੈਣਾ ਜਾਂ ਘੋੜੀ ਲੈਣੀ ਆ। ਤੇ ਬਾਬਾ ਜੀ ਤੁਹਾਡੇ ਨਾਲ ਵੀ ਵਗ ਜਾਣਗੇ। ਆਹ ਬਾਬਾ ਜੀ ਦਾ ਨੰਬਰ ਆ, ਬਾਬਾ ਜੋਰਾ, ਜੋ ਬਹੁਤ ਚਿਰ ਤੋਂ ਘੋੜੇ ਘੋੜੀਆਂ ਰੱਖ ਰਹੇ ਨੇ। ਤੇ ਮੇਲਾ ਵੀ ਬਈ ਤਲਵੰਡੀ ਸਾਬੋ ਦਾ ਇਹਨਾਂ ਨੇ ਸ਼ੁਰੂ ਕਰਿਆ ਸੀ ਘੋੜੇ ਘੋੜੀਆਂ ਦਾ। ਹਾਂ ਬਾਈ ਇੱਥੇ ਬਾਂਦਰੀ ਲੈ ਕੇ ਆਇਆ ਦੇਖੋ ਮੇਲੇ ਤੇ ਵਿੱਚ। ਬਈ ਮੇਲਾ ਬਹੁਤ ਭਰ ਚੁੱਕਿਆ, ਬਹੁਤ ਜਾਨਵਰ ਆਏ ਹੁਣ ਇੱਥੇ।
ਉਹਨੇ ਤਾਂ ਮੰਗ ਹੀ ਲੈਣਾ ਸੀ ਉਹਨੇ।
ਮੰਨੂ ਸਟੱਡ ਫਾਰਮ, ਅਨੂ ਨੂਪਰਾ ਘੋੜਾ ਹੈ, ਚੱਕੀ ਰੋਹਣ ਵਾਲਾ ਸੁਲਤਾਨ, ਚੱਕ ਰੋਹੀ ਸੁਲਤਾਨ ਦਾ ਬੱਚਾ।
ਇੱਧਰ ਵੀ ਮਾਰਦੀ ਝਲਕ ਫਿਰ ਹੁਣ ਲੱਗ ਹੀ ਗਿਆ ਸਾਰਿਆਂ ਭਰਾਵਾਂ।
ਲਓ ਜੀ ਲਓ ਜੀ, ਇਹ ਆ ਵੀ ਅਨੂ ਘੋੜੇ ਦੇ ਬੱਚੇ, ਬੂਟਾ ਰਾਏਪੁਰ,
ਚੱਲ ਚੱਲ ਬਾਤੂ ਦਾ।
ਬੂਟਾ ਸਿੱਧੂ ਵੀ ਨੰਬਰ ਆ, ਜੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਬਾਈ ਤੋਂ ਤੁਸੀਂ ਲੈ ਸਕਦੇ ਹੋ। ਫਿਰ YouTube ਤੇ
ਕੀ ਚੈਨਲ ਦਾ ਨਾਂ ਕੀ?
ਸਾਰੀਆਂ ਸਟੋਰਾਂ 'ਚ ਵੀ ਜਾਨਵਰ ਆ ਗਏ, ਕਿਉਂਕਿ ਬਈ ਹੁਣ ਠੰਡ ਹੋ ਗਈ ਤੇ ਜਾਨਵਰ ਅੰਦਰ ਲਾਈ ਜਾਂਦੇ ਆ। ਬਾਕੀ ਸ਼ਾਮ ਹੋ ਗਈ ਹੁਣ ਬਈ ਯਾਰ, ਕਿਉਂਕਿ ਪਹਿਲਾਂ ਦਿਨੇ ਦਿਨੇ ਬਹੁਤ ਜਾਨਵਰ ਹੁੰਦੇ ਆ ਨਾ, ਆਪਾਂ ਲੇਟ ਹੋ ਗਏ ਪਹਿਲਾਂ, ਰੇਵੀ ਚਾਲਾ ਨਹੀਂ ਵਾਗੇ ਸੀ ਆਪਾਂ।
ਨਾ ਭਰਾ ਫੜ ਲਾ। ਆ ਗਿਆ ਆ ਗਿਆ।
ਲਓ ਜੀ,
ਇੱਧਰ ਹੋ, ਨੇੜੇ ਹੋ ਜਾ ਹੁਣ ਤਾਂ ਇਹਦੇ ਚੱਲ।
ਆਹ ਬੰਦੇ ਨੂੰ ਤੁਸੀਂ ਜਾਣਦੇ ਹੋ? ਇਹ ਇੰਸਟਾਗ੍ਰਾਮ ਤੇ ਭਾਈ ਪੁੱਠੀਆਂ ਲੋਟੀਆਂ ਲਾਉਂਦਾ ਨਾ, ਬਹੁਤ ਜ਼ਿਆਦਾ ਲਾਉਂਦਾ।
ਲੱਖ ਵੀ ਨਹੀਂ ਲਾਇਆ ਜੀ ਉਹ। ਚੜ੍ਹਦੀ ਕਲਾ। ਚੈਨਲ ਦੁਬਾਰੇ ਗਰੋ ਹੋ ਗਿਆ।
ਹਾਂ ਬਾਈ,
ਹਾਂ ਜੀ, ਆ ਜਾ।
ਸੰਦੀਪ ਸ਼ਰਮਾ ਸਟੱਡ ਫਾਰਮ, ਜ਼ਿਲ੍ਹਾ ਮਾਨਸਾ ਦਾ ਬੱਚਾ, ਘੋੜਾ ਸਤਾਹਠ ਇੰਚ, ਮਾਂ ਦਾ ਕੱਦ ਸੀਗਾ ਚੌਂਹਠ ਪੁਆਇੰਟ ਪੰਜ ਇੰਚ, ਨੁਕਰੀ ਘੋੜੀ, ਦੋ ਦੰਦਾ ਵਛੇਰਾ। ਹਰਮਨ ਸ਼ਰਮਾ, ਜਗਮੋਹਨ ਫਾਰਮ, ਸਿੱਧੂ ਸਟੱਡ ਫਾਰਮ ਨੰਦ, ਪਿਓ ਦਾ ਨਾਂ ਅਰਜਨ ਰੌਲੀ ਵਾਲਾ, ਮਾਂ ਦਾ ਨਾਮ ਮਿੱਠੂ ਵਾਲੇ ਅਰਜਨ ਦੀ, ਕੱਦ ਸਤਾਹਠ ਇੰਚ, ਮਹਾਰਾਜ ਰੋਡ, ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਅਮਨਾ ਮੰਡੀ ਕਲਾਂ, ਹੈਰੀ ਸਿੱਧੂ, ਆਜ਼ਾਦ। ਘੋੜੇ ਦਾ ਨਾਮ ਆਜ਼ਾਦ ਆ। ਕੱਦ ਪੈਂਹਠ ਇੰਚ, ਉਮਰ ਅਠਾਈ ਮਹੀਨੇ, ਪਿਤਾ ਜਵਾਲਾਮੁਖੀ, ਉਹਨਾਂ ਦਾ ਕੱਦ ਸੀਗਾ ਉਣਹੱਤਰ ਇੰਚ। ਬਾਈਆਂ ਕੋਲ ਵੀ ਬਹੁਤ ਜਾਨਵਰ ਆ ਬਾਈ। ਜੇ ਕਿਸੇ ਨੇ ਕੋਈ ਖਰੀਦਣਾ ਹੋਵੇ ਜਾਂ ਕੋਈ ਘੋੜੀ ਕ੍ਰੋਸ ਕਰਾਉਣੀ ਹੋਵੇ, ਤੁਸੀਂ ਬਾਈਆਂ ਕੋਲ ਸੰਪਰਕ ਕਰ ਸਕਦੇ ਹੋ ਨਾ। ਉਹ ਵੀ ਤੁਹਾਨੂੰ ਵਿਖਾਉਣੇ ਆਪਾਂ ਸਾਹਣ, ਉਹ ਹਰਿਆਣੇ 'ਚੋਂ ਆਇਆ ਹੈਗਾ ਬੁੱਲ, ਉਨੱਤੀ ਮਹੀਨਿਆਂ ਦਾ।
ਮੈਨੂੰ ਆਇਆ।
ਬਾਈ ਜੇ ਕਿਸੇ ਨੇ ਮੱਝ ਕ੍ਰੋਸ ਕਰਾਉਣੀ ਹੋਵੇ ਤੇ ਬਾਈਆਂ ਨਾਲ ਤੁਸੀਂ
ਆਏ ਨਹੀਂ ਹੁਣ ਟੱਕਰ ਨਹੀਂ।
ਆਹ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਤੇ ਬਾਕੀ ਬਾਈ ਨਾਲ ਆਪਾਂ ਜਾਣਕਾਰੀ ਲੈਣੀ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਚੱਲ ਲੋਟ ਕਰਕੇ ਲੈ ਲੈਂਗੇ ਮੜੇ।
ਬਾਈ ਆਪਾਂ ਤੁਹਾਨੂੰ ਸਾਹਣ ਦਿਖਾਉਣੇ ਇੱਕ ਤੇ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਕਿਹੜਾ ਪਿੰਡ ਆ? ਪਹਿਲਾਂ ਤਾਂ ਆਪਣਾ ਪਿੰਡ ਦੱਸੋ ਜੀ।
ਪਿੰਡ ਹੱਸੂ, ਜ਼ਿਲ੍ਹਾ ਸਰਸਾ, ਹਰਿਆਣਾ ਜੀ।
ਪਿੰਡ ਸੂ, ਜ਼ਿਲ੍ਹਾ ਸਰਸਾ। ਤੇ ਕੀ ਨਾਮ ਬਾਈ ਜੀ ਆਪਣਾ?
ਹੈਗਾ ਮੇਰਾ ਜਗਤਾਰ ਸਿੰਘ ਹੈ ਜੀ।
ਅੱਛਾ, ਤੇ ਜਿਹੜਾ ਆਪਣਾ ਇਹ ਸਾਹਣ ਆ?
ਇਹਦਾ ਨਾਂ ਜੀ ਅਨਮੋਲ।
ਅਨਮੋਲ ਆ। ਤੇ ਇਹਦੀ ਮਾਂ ਦਾ ਨਾਂ?
ਮਾਂ ਦਾ ਨਾਂ ਨਹੀਂ ਰੱਖਿਆ ਜੀ।
ਅੱਛਾ ਠੀਕ। ਤੁਸੀਂ ਤੁਹਾਡਾ ਘਰੂ ਆ ਕਿ ਬਾਈ?
ਆਪ ਦਾ ਘਰ ਦਾ ਜੀ।
ਘਰ ਦਾ। ਕੈ ਮਹੀਨਿਆਂ ਦਾ ਹੋ ਗਿਆ ਇਹ?
ਇਹ ਨੌ ਸਾਲਾਂ ਦਾ ਹੋ ਗਿਆ, ਦਸਵਾਂ ਸ਼ੁਰੂ ਹੋ ਗਿਆ।
ਨੌ ਸਾਲਾਂ ਦਾ। ਤੇ ਹੁਣ ਮੱਝਾਂ ਕ੍ਰੋਸ ਕਰਾਉਣੇ ਕਿ ਹੁਣ ਨਹੀਂ?
ਨਹੀਂ ਜੀ ਨਹੀਂ, ਸੀਮਨ ਚਾਵਲ ਜੀ।
ਸੀਵਨ। ਤੇ ਊਂ ਹੋਰ ਕੋਈ ਇਹਦਾ ਬੱਚਾ ਕੋਈ ਰੱਖਿਆ ਹੋਇਆ ਘਰੇ ਤੁਸੀਂ?
ਬੱਚੇ ਦੂਜੇ ਭਾਈਆਂ ਕੋਲ ਹੈਗੇ, ਮੇਰੇ ਕੋਲ ਹੈ ਨਹੀਂ।
ਠੀਕ ਆ ਜੀ। ਤੇ ਉਹ ਕਰਾਉਂਦੇ ਕ੍ਰੋਸ?
ਨਹੀਂ ਜੀ ਨਹੀਂ, ਛੋਟੇ ਆ।
ਆ ਛੋਟੇ ਆ। ਤੇ ਕਿੰਨੇ ਲੀਟਰ ਦੁੱਧ ਦਿੰਦੀ ਆ ਇਹਦੀ ਮਾਂ ਜਿਹੜੇ?
ਇਹਦੀ ਮਾਂ ਦਾ ਰਿਕਾਰਡ ਹੈ ਜੀ ਪੱਚੀ ਕਿਲੋ ਇੱਕ ਸੌ ਇੱਕੀ ਗ੍ਰਾਮ।
ਪੱਚੀ ਕਿਲੋ ਇੱਕ ਸੌ ਇੱਕੀ ਗ੍ਰਾਮ।
ਹਾਂ, ਇਹਦੀ ਬੇਟੀ ਨੇ ਕੱਢਿਆ, ਚਾਰ ਦੰਦ ਨੇ।
ਠੀਕ ਆ ਜੀ।
ਧਨੌਲੇ ਮੇਲੇ ਦਾ ਕੱਢਿਆ ਸੀਗਾ ਉੱਨੀ ਕਿਲੋ ਚਾਰ ਸੌ ਸੋਲਾਂ ਗ੍ਰਾਮ। ਘਰੇ ਸੀ ਲਾਈਵ ਚਵਾਈ ਤੇ ਕੱਢਿਆ ਇੱਕੀ ਕਿਲੋ ਛੇ ਗ੍ਰਾਮ।
ਠੀਕ ਆ ਜੀ। ਤੇ ਤੁਹਾਡੇ ਕੋਲ ਇਹਦੇ ਕਿੰਨੇ ਬੱਚੇ ਗਾਹਾਂ ਘਰੇ ਪਾਲੇ ਹੋਏ ਜਿਹੜੇ?
ਬੱਚੇ ਮੈਂ ਤਾਂ ਜੀ ਸਾਰੇ ਵੇਚਤੇ ਸੀ।
ਠੀਕ ਆ ਜੀ।
ਮੈਂ ਤਾਂ ਕਰੇ ਤੇ ਕੁੰਗਾ ਜੀ।
ਇਕੱਲਾ ਇੱਕ ਇਹ ਤੇ ਇੱਕ ਹੋਰ ਰੱਖਿਆ। ਠੀਕ ਆ ਜੀ। ਤੇ ਜਿਹੜੀਆਂ ਨੇ ਕੱਟੀਆਂ, ਕੋਈ ਹੋਰ ਜਾਨਵਰ ਕੋਈ ਹੋਵੇ ਤੁਹਾਡੇ ਕੋਲੇ ਵੀ ਜਿਹੜਾ?
ਹੋਰ ਦੂਜੇ ਭਾਈਆਂ ਕੋਲ ਹੈਗੇ ਜੀ, ਸਾਰਿਆਂ ਕੋਲੇ।
ਅੱਛਾ, ਦੂਜੇ ਰੱਖੀ ਬੈਠੇ ਤੁਸੀਂ ਤੁਸੀਂ ਇਕੱਲੇ ਇੱਕ ਨਿਸ਼ਾਨੀ ਤੌਰ 'ਤੇ ਰੱਖ ਰੱਖਿਆ ਕਿਆ।
ਹਾਂਜੀ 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 ਹਾਂਜੀ।
ਠੀਕ ਆ ਬਾਈ। ਤੇ ਬਾਈ ਤੁਹਾਡਾ ਨੰਬਰ ਬੋਲ ਦਿਓ, ਕਈ ਵਾਰੀ ਕਿਸੇ ਨੇ ਕੋਈ।
ਅਠਾਨਵੇਂ ਇੱਕ ਸੌ ਇਕੱਤੀ ਛਪੰਜਾ ਦੋ ਸੌ ਤਰਾਸੀ, ਛਪੰਜਾ ਦੋ ਸੌ ਤਰਾਸੀ।
ਅਠਾਨਵੇਂ ਇੱਕ ਸੌ ਇਕੱਤੀ ਛਪੰਜਾ ਦੋ ਸੌ ਤਰਾਸੀ। ਬਾਈ ਤੁਸੀਂ ਬਾਈਆਂ ਕੋਲੇ ਆ ਸਕਦੇ, ਦੂਜੇ ਭਾਈਆਂ ਕੋਲੇ ਇਸ 'ਤੇ ਬੱਚੇ ਹੈਗੇ ਹੈਗੇ ਪਰ ਇਹ ਛੋਟੇ ਹੈਗੇ। ਤੇ ਕਈ ਵਾਰੀ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਤੇ ਜਾਂ ਕੋਈ ਮੱਝ ਦੀ ਚਵਾਈ ਦੇਖਣੀ ਹੋਵੇ, ਤੁਸੀਂ ਆ ਸਕਦੇ ਹੋ। ਤੇ ਬਾਈਆਂ ਦਾ ਆਹ ਨੰਬਰ ਆ, ਬਾਕੀ ਤੁਸੀਂ ਬਈ ਨੋਟ ਕਰ ਲਿਓ।
ਪਿੱਛੇ ਰਹਿ, ਮੈਂ ਮਾਰੂੰ ਫਿਰ ਐਂ ਕਰਨਾ ਚਾਹੀਦਾ।
ਹਾਂ,
ਆ ਸਾਡੇ ਗੁਆਂਢੀ ਵੀ ਆ, ਆਜੋ ਭਾਈ ਆਜੋ।
ਕਿਵੇਂ ਹੋ? ਵਧੀਆ। ਦੇਖ ਲਿਓ ਮੈਨੂੰ ਲਾਇਆ ਫਿਰ ਆ। ਕਦੇ ਕਲਕੱਤਾ ਵੀ ਕਹਿੰਦੇ ਘੋੜੀਆਂ ਦੇ ਨਾਂ ਤੇ ਪੂਰਾ ਮਸ਼ਹੂਰ ਹੋਇਆ ਸੀ ਨਾ। ਹੁਣ ਕਿਉਂ ਛੱਡਤੇ?
ਨਾ ਹੈਗੇ ਨਾ।
ਹੈਗੇ ਆ ਤੇ ਮੇਲੇ 'ਚ ਨਹੀਂ ਲਾਏ?
ਨਾ, ਮੇਲੇ ਕੱਲ ਲਿਆ ਸੀ ਬਈ ਜਿਹੜੀ।
ਅੱਛਾ, ਕਾਹ ਜਾਨਵਰ ਰੱਖੀ ਬੈਠਾ ਹੁਣ?
ਚਾਰ ਜਾਨਵਰ।
ਘੋੜਾ ਵੀ ਹੈ ਕੋਈ?
ਘੋੜਾ ਉਹ ਪੁਰਾਣਾ, ਉੱਨੀ ਸਾਲ ਹੋ ਗਏ।
ਅੱਛਾ,
ਤੂਫਾਨ ਦਾ ਭਰਾ।
ਸਾਹਮਣੇ ਬੈਠਾ ਜੀ।
ਤੀਹ ਬੱਤੀ ਸਾਲ ਦਾ ਘੋੜਾ ਹੋ ਗਿਆ।
ਠੀਕ ਆ। ਬਈ ਮੇਲੇ ਦੇ ਵਿੱਚ ਪਹੁੰਚ ਰਹੇ ਨੇ ਗੁਰਵਿੰਦਰ ਸਿੰਘ ਖੇੜੀ ਵਾਲੇ, ਪੰਜਾਬ ਸ਼ਿੰਗਾਰ। ਸ਼ਾਇਦ ਆਪਦਾ ਪੰਜਾਬ ਸ਼ਿੰਗਾਰ ਜਾਨਵਰ ਵੀ ਲੈ ਕੇ ਆਉਣ ਤੇ ਬਾਕੀ ਆਪਾਂ ਬਾਈਆਂ ਤੋਂ ਪੁੱਛਾਂਗੇ ਵੀ ਕਿੱਦਾਂ ਆ ਰਹੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਤੁਸੀਂ ਆ ਫਲੈਕਸ ਲਾ ਰੱਖੇ ਬਾਬਾ ਜੀ ਗੁਰਵਿੰਦਰ ਸਿੰਘ, ਇਹ ਆਪਣੇ ਕੋਲੇ ਇੱਥੇ ਤਲਵੰਡੀ ਮੇਲੇ ਤੇ ਪਹੁੰਚ ਰਹੇ ਨੇ?
ਹਾਂਜੀ ਹਾਂ, ਦੋ ਤਰੀਕ ਨੂੰ ਪਹੁੰਚ ਰਹੇ।
ਦੋ ਤਰੀਕ ਨੂੰ ਪਹੁੰਚਣਗੇ ਤੇ ਪੰਜਾਬ ਸ਼ਿੰਗਾਰ ਦੇ ਨਾਲ ਆਉਣਗੇ?
ਹਾਂਜੀ ਹਾਂਜੀ, ਪੰਜਾਬ ਸ਼ਿੰਗਾਰ ਲੈ ਕੇ ਪਹੁੰਚ ਰਹੇ ਆ ਜੀ।
ਤੇ ਕਾਹ ਦਿਨ ਰਹਿਣਗੇ ਇੱਥੇ?
ਬਸ ਇੱਕੋ ਹੀ ਦਿਨ ਰਹਿਣਗੇ, ਦੋ ਤਰੀਕ
ਇੱਕ ਦਿਨ, ਦੋ ਤਰੀਕ ਨੂੰ ਸਵੇਰੇ ਆਉਣਗੇ, ਸ਼ਾਮ ਤੱਕ ਰਹਿਣਗੇ, ਰਾਤ ਲਾਉਣਗੇ ਇੱਥੇ।
ਸ਼ਾਮ ਤਾਈਂ ਵਾਪਸ।
ਠੀਕ ਆ। ਤੇ ਆਪਣੀ ਇਹ ਹੈਗੀ ਆ ਜੀ ਸਰਪੰਚ ਸਟੱਡ ਫਾਰਮ ਜੋਧਾ ਭਾਗੀ ਬਾਂਦਰ ਵਾਲਿਆਂ ਕੋਲੇ, ਬਾਈਆਂ ਕੋਲੇ ਪਹੁੰਚਣਗੇ ਇੱਥੇ ਤੇ ਬਾਈਆਂ ਕੋਲੇ ਜ਼ਰੂਰ ਹੁੰਮ ਹੁਮਾ ਕੇ ਪਹੁੰਚਿਓ ਤੇ ਪੰਜਾਬ ਸ਼ਿੰਗਾਰ ਦੇ ਦਰਸ਼ਨ ਕਰਨ ਵਾਸਤੇ ਨਾ। ਬਹੁਤ ਮੇਲਾ ਭਰਨ ਜਾ ਰਿਹਾ ਦੋ ਤਰੀਕ ਨੂੰ, ਜਿੱਦਾਂ ਕਿ ਬਾਬਾ ਜੀ ਖੇੜੀ ਵਾਲੇ ਇੱਥੇ ਪਹੁੰਚ ਰਹੇ ਨੇ,
ਬਾਬਾ ਜੀ ਗੁਰਵਿੰਦਰ ਸਿੰਘ ਖੇੜੀ ਆ,
ਗੁਰਵਿੰਦਰ ਸਿੰਘ ਖੇੜੀ ਵਾਲੇ ਪੰਜਾਬ ਸ਼ਿੰਗਾਰ। ਹੋਰ ਵੀ ਜਾਨਵਰ ਲੈ ਕੇ ਆਉਣਗੇ, ਇਕੱਲਾ ਪੰਜਾਬ ਸ਼ਿੰਗਾਰ?
ਕੱਲਾ ਪੰਜਾਬ ਸ਼ਿੰਗਾਰ ਲੈ ਕੇ ਆ ਰਹੇ ਜੀ।
ਇਕੱਲਾ ਪੰਜਾਬ ਸ਼ਿੰਗਾਰ।
ਜੋਧਾ ਘੋੜਾ ਆ ਰਿਹਾ ਜੀ ਸਰਪੰਚ ਦਾ ਭਾਗੀ ਬੰਦਰ ਵਾਲੇ ਦਾ,
ਠੀਕ ਆ ਜੀ। ਉਹ ਕਿੱਦਾਂ ਆ ਰਿਹਾ ਬਾਈ?
ਉਹ ਵੀ ਦੋ ਤਰੀਕ ਨੂੰ ਆ ਰਿਹਾ ਜੀ।
ਇਹ ਦੋਨੇ ਠੀਕ ਆ। ਤੇ ਬਾਕੀ ਵੀ ਮਿਲਦੇ ਆ ਆਪਾਂ ਦੋ ਤਰੀਕ ਨੂੰ ਤੇ ਵਿਖਾਵਾਂਗੇ ਤੁਹਾਨੂੰ। ਠੀਕ ਆ, ਠੀਕ ਆ। ਉਹ ਨਾਲ ਹੀ ਜਾਨਵਰ ਉਹਦੇ ਇਕੱਠੇ ਆਉਣ। ਠੀਕ ਆ। ਤੇ ਤੁਹਾਨੂੰ ਵਿਖਾਵਾਂਗੇ ਆਪਾਂ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਤੇ ਉਹਨਾਂ ਦੇ ਵਿਚਾਰ ਵੀ ਸੁਣਾਂਗੇ ਤੇ ਆਪਦਾ ਪੰਜਾਬ ਸ਼ਿੰਗਾਰ ਜਿਹੜਾ ਘੋੜਾ ਉਹਨਾਂ ਦਾ ਮਸ਼ਹੂਰ ਆ, ਤੁਸੀਂ ਵੀਡੀਓ ਤੇ ਦੇਖਿਆ ਹੋਣਾ ਆਮ ਤੌਰ ਤੇ ਨਾ, ਤੇ ਉਹ ਤੁਹਾਨੂੰ ਆਪਾਂ ਆਪਣੇ ਕੈਮਰੇ ਦੇ ਮਾਧਿਅਮ ਰਾਹੀਂ ਤਲਵੰਡੀ ਸਾਬੋ ਮੇਲੇ ਦੀ ਸ਼ਾਨ ਵਧਾਉਣ ਖਾਤਰ ਇੱਥੇ ਪਹੁੰਚ ਰਹੇ ਨੇ ਖੇੜੀ ਵਾਲੇ ਬਾਬਾ ਗੁਰਵਿੰਦਰ ਸਿੰਘ ਜੀ।